ਹੈਲੋ।
ਹਾਂ ਪੁੱਤਰਾ, ਹਾਂ।
ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ।
ਚਾਚਾ ਜੀ, ਨਾ ਕੰਮ ਸੀਗਾ ਤੁਹਾਡੇ ਤਾਈਂ, ਘਰੇ ਹੀ ਆ?
ਪੁੱਤਰਾ, ਬਾਹਰ ਹੀ ਬੈਠਾ ਮੈਂ, ਆਜੋ ਆਜੋ। ਹਾਂ, ਆਜੋ ਆਜੋ ਪੁੱਤਰਾ, ਬਾਹਰ ਹੀ ਖੜਾ ਮੈਂ, ਬਾਹਰ ਚ ਹੀ ਆ, ਆਜੋ। ਹਾਂ, ਛੇਤੀ ਆਜੋ।
ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ। ਆ ਗਏ ਪੁੱਤ?
ਹਾਂਜੀ ਹਾਂਜੀ, ਆ ਗਏ।
ਅੱਗੇ ਆਜੋ। ਕੀ ਗੱਲ ਭਤੀਜ, ਕੀ ਕੰਮ ਸੀਗਾ?
ਚਾਚਾ ਜੀ, ਮੈਨੂੰ ਵੀ ਨਹੀਂ ਦੱਸਿਆ, ਇਸੇ ਨੂੰ ਸੀਗਾ ਕੰਮ ਮੁੰਡੇ ਨੂੰ।
ਹਾਂ ਜੀ ਮੁੰਡਿਆ, ਕੀ ਕੰਮ ਸੀ ਤੈਨੂੰ?
ਹੋਰ ਠੀਕ ਠਾਕ ਹੋ ਚਾਚਾ ਜੀ?
ਠੀਕ ਠਾਕ ਨੂੰ ਤੁਸੀਂ ਮੇਰੇ ਵਾਸਤੇ ਫਰੂਟ ਲੈ ਕੇ ਆਏ ਆ? ਕੇਲੇ ਲੈ ਕੇ ਆਏ ਕਿ ਸੇਬ ਲੈ ਕੇ ਆਏ ਆ? ਖਾਲੀ ਹੱਥ ਆ ਗਏ ਬਜ਼ੁਰਗ ਨੂੰ। ਤੈਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਚਾਚੇ ਕੋਲੇ ਚੱਲਿਆ।
ਯਾਰ ਤੁਸੀਂ ਚਾਚਾ ਯਾਰ ਕਿਹੜਾ ਹਸਪਤਾਲ ਚ ਆ, ਤੁਹਾਡੇ ਵਾਸਤੇ ਇਹ ਫਰੂਟ ਲੈ ਕੇ ਆਉਂਦੇ?
ਨਾ ਉਹ ਜਦੋਂ ਸਹੀ ਨੂੰ ਨਹੀਂ ਕੋਈ ਤੁਸੀਂ ਲਿਆ ਸਕਦੇ, ਹਸਪਤਾਲ 'ਚ ਜਾਵਾਂ ਪਹਿਲਾਂ ਮੈਂ ਕਹੇ ਤੇ ਹੇਠਾਂ ਆਵਾਂ, ਫਿਰ ਤੁਸੀਂ ਮੈਨੂੰ ਲਿਆ ਕੇ ਦਿਓਗੇ ਇਹ ਫਰੂਟ? ਅਗਲਾ ਕਹਿੰਦਾ ਬਜ਼ੁਰਗ ਬੰਦੇ ਕੋਲੇ ਚੱਲੇ ਆ।
ਫੇਰ ਹੀ ਬਿਮਾਰ ਬੰਦੇ ਨੂੰ ਲਿਆ ਕੇ ਦੇ।
ਨਹੀਂ।
ਤੁਸੀਂ ਬਿਮਾਰ ਆ ਕਿਸੇ ਪਾਸੋਂ, ਦੱਸੋ।
ਯਾਰ ਜ਼ਰੂਰ।
ਢੇਰ ਲਾ ਦਿਆਂਗੇ ਉੱਥੇ ਕੇਲਿਆਂ ਦੇ।
ਆ ਵੇਖ ਲਓ।
ਫਰੂਟਾਂ ਦੇ ਉੱਥੇ ਢੇਰ ਲਾ ਦਾਂਗੇ ਤੁਹਾਡੇ।
ਆ ਵੇਖ ਲੈ ਰੱਬਾ। ਨਹੀਂ, ਜ਼ਰੂਰੀ ਆ ਯਾਰ ਪੁੱਤ, ਇਹ ਜ਼ਰੂਰੀ ਆ ਵੀ ਬੰਦਾ ਦਾਖਲ ਹੋਵੇ ਤੇ ਫੇਰ ਕੋਈ ਇੱਜ਼ਤ ਮਾਨ ਹੁੰਦਾ ਵੀ ਅਸੀਂ ਬਜ਼ੁਰਗ ਕੋਲੇ ਚੱਲੇ ਆ, ਚੱਲ ਬੰਦਾ ਕੋਈ ਦਰਜਨ ਕੇਲੇ ਲੈ ਜਾਂਦਾ।
ਤੂੰ ਚਾਚਾ ਯਾਰ ਜਵਾਕ ਆ ਨਿੱਕਾ ਦਾ, ਤੈਨੂੰ ਫਰੂਟ ਲਿਆ ਕੇ ਦਿੰਦੇ? ਤੂੰ ਹੁਣ ਬਜ਼ੁਰਗ ਹੋ ਗਿਆ, ਹੁਣ ਤੂੰ ਮੰਨ ਲਾ ਉੱਥੇ ਹਸਪਤਾਲ ਚ ਹੁੰਦਾ, ਤੈਨੂੰ ਲਿਆ ਕੇ ਦਿੰਦੇ ਅਸੀਂ, ਫਰੂਟ ਦਾ ਢੇਰ ਲਾ ਦੇਣਾ।
ਹੁਣ ਮੈਂ ਦਰਜਨ ਕੇਲਿਆਂ ਦੇ ਪਿੱਛੇ ਹਸਪਤਾਲ 'ਚ ਦਾਖਲ ਹੋ ਜਾ?
ਓ ਯਾਰ, ਕਿਹੋ ਜਿਹਾ ਚਾਚਾ ਤੇਰਾ ਯਾਰ, ਸੂਈ ਕੁੱਤੀ ਵਾਂਗੂ ਪਿਆ ਖੜਾ।
ਓਏ, ਸੂਈ ਕੁੱਤੀ ਨਾ ਕਹੀਂ, ਮੈਂ ਤੈਨੂੰ ਕਹਿਤਾ।
ਚਾਚਾ ਜੀ ਮਿਸਾਲ ਦਿੰਦਾ ਗੱਲ ਦੀ।
ਸੂਈ ਕੁੱਤੀ ਕਹਿਣਾ ਹੁੰਦਾ ਹੈ?
ਉਹ ਸੂਈ ਕੁੱਤੀ ਨਹੀਂ ਕਿਹਾ ਤੈਨੂੰ, ਮਿਸਾਲ ਦਿੱਤੀ ਆ।
ਵੱਡਾ ਤੂੰ ਮਸਾਲਾ ਦੇਣ ਵਾਲਾ ਆ ਗਿਆ।
ਤੂੰ ਤਾਂ ਕਹਿੰਦਾ ਸੀ ਤੇਰੇ ਚਾਚੇ ਕੋਲ ਡੰਗਰ ਹੀ ਬਹੁਤ ਆ।
ਬਹੁਤ ਆ ਚਾਚੇ ਕੋਲ ਡੰਗਰ।
ਮੈਨੂੰ ਤਾਂ ਕੋਈ ਦੀਂਹਦਾ ਨਹੀਂ, ਨਾ ਕੋਈ ਬੱਕਰੀ ਦੀ, ਨਾ ਕੋਈ ਗਾਂ, ਨਾ ਕੋਈ ਮੱਝ ਦੀਂਹਦੀ ਇੱਥੇ।
ਉਹ ਬਿਮਾਰੀ ਪਹਿਲਾਂ ਕੰਮ ਦੱਸ ਤੂੰ।
ਕੰਮ ਵੀ ਦੱਸਦਾ, ਇਹਨਾਂ ਨੂੰ ਤਾਂ ਨਹੀਂ ਕਹਿੰਦਾ ਇਹਦੀਆਂ ਮੱਖੀਆਂ ਰੱਖੀਆਂ?
ਹਾਂ, ਮੈਂ ਮੱਖੀਆਂ ਰੱਖੀਆਂ ਯਾਰ। ਆ ਵੇ, ਆ ਲੂਚੀ ਫਿਰਦੀ ਆ।
ਇਹਨਾਂ ਨੂੰ ਡੰਗਰ ਕਹਿੰਦਾ ਹੋਊਗਾ।
ਆ ਕੱਦੂ ਫਿਰਦੀ ਆ, ਆ ਮਾਣੋ ਫਿਰਦੀ ਆ। ਹਾਂ, ਤੂੰ ਗੱਲ ਦੱਸ ਤੂੰ।
ਗੱਲ ਵੀ ਤੈਨੂੰ ਦੱਸਦੇ ਆ। ਇਹਨਾਂ ਨੂੰ ਕਹਿੰਦਾ ਸੀਗਾ ਤੂੰ?
ਨਹੀਂ ਨਹੀਂ, ਬਹੁਤ ਆ ਚਾਚੇ ਕੋਲ।
ਯਾਰ, ਭੁੱਖ ਬਹੁਤ ਲੱਗੀ ਆ।
ਤੁਸੀਂ ਤਾਂ ਖਾਓਗੇ ਕੀ ਤੁਸੀਂ ਆਪਣੇ, ਮੈਂ ਦੱਸ ਦਿੰਨਾ ਆ।
ਜਦੋਂ ਕੋਈ ਮਹਿਮਾਨ ਆਉਂਦਾ, ਉਹਨੂੰ ਪੁੱਛਦੇ ਆ ਆਪਾਂ।
ਓਏ ਓਏ, ਤੂੰ ਮੇਰੇ ਵਾਸਤੇ ਕੇਲੇ ਲੈ ਕੇ ਆਓ, ਮੈਂ ਤੈਨੂੰ ਪੁੱਛ ਲਿਆ ਬਹੁਤ ਆ। ਮਸਰ ਬਣੇ ਆ ਮੇਰੇ ਕੋਲੇ ਤੇ ਦੱਧ ਜੇ ਖਾਣੇ ਆ ਤਾਂ। ਹਾਂ।
ਦੋ ਕੌਲੀਆਂ ਮਸਰ ਦੀਆਂ ਤੇ ਵਿੱਚ ਇੱਕ ਇੱਕ ਚਮਚਾ ਘਿਓ ਦਾ ਪਾ ਲਈਂ।
ਹਾਂ।
ਤੇ ਪੰਜ ਸੱਤ ਰੋਟੀਆਂ ਰੱਖ ਲਈਂ।
ਆਉਂਦੀ ਹੈ ਕੁੜੀ ਬਾਹਰ ਕੀ ਵੀ ਆ ਦਿੰਨੇ ਆ, ਤੁਸੀਂ ਗੱਲ ਦੱਸੋ, ਉਹ ਦੇ ਦਿੰਦੀ ਆ।
ਅੱਜ ਹੀ ਬਣਾਏ, ਅੱਜ ਹੀ?
ਉਹ ਪਰਸੋਂ ਬਣਾਏ ਸੀ, 3 ਦਿਨ ਹੋ ਗਏ ਆ। ਇਹ ਕਿਹੜਾ ਖਰਾਬ ਹੁੰਦੇ ਆ?
ਫਿਰ ਤਾਂ ਹਫ਼ਤਾ ਚੱਲਣਗੇ ਹੀ।
ਹਾਂ, ਹਫ਼ਤਾ ਤਾਂ ਚੱਲਣਗੇ।
ਤੇ ਆਹ ਜਿਹੜਾ ਤੇਰਾ ਸਾਫਾ, ਕਿੰਨੇ ਕੁ ਦਿਨਾਂ ਬਾਅਦ ਧੋ ਲੈਂਦਾ ਇਹਨੂੰ?
ਇਹ ਮੈਂ ਜਦੋਂ ਨਹਾਉਣਾ, ਮੈਂ ਉਦੋਂ ਧੋ ਲੈਂਦਾ ਇਹਨੂੰ।
ਦਿਨਾਂ ਬਾਅਦ?
ਹਾਂ, ਇਹੋ ਜਿਹੇ ਕੰਮ ਦੀ ਨਹੀਂ ਚਾਚਾ ਘਾਲੋ ਕਰਦਾ।
ਮੈਂ ਜਦੋਂ ਨਹਾਉਣਾ, ਮੈਂ ਉਦੋਂ ਧੋ ਲੈਣਾ ਇਹਨੂੰ।
ਤੇ ਕਿੰਨੇ ਕੁ ਟਾਈਮ ਬਾਅਦ ਨਹਾ ਲੈਣਾ?
ਮੈਂ ਸਾਰਾ 5-7 ਦਿਨ, ਦਿਨ ਕਿਹੜੇ, 5-7 ਦਿਨਾਂ ਬਾਅਦ ਨਹਾ ਲੈਣਾ ਮੈਂ।
ਯਾਨੀ ਕਿ ਹਫ਼ਤੇ ਕੇ ਬਾਅਦ ਨਹਾ ਹੀ ਲੈਣਾ।
ਹਾਂ, ਜਦੋਂ ਹਾਂ ਨਹਾ ਲੈਣਾ, ਜਦੋਂ ਨਹਾਉਣਾ ਮੈਂ ਉਦੋਂ ਧੋ ਲੈਣਾ ਇਹਨਾਂ ਨੂੰ।
ਇਹ ਕੰਮ ਦੀ ਤਾਂ ਨਹੀਂ ਘਾਲੋ ਕਰਦਾ ਚਾਚਾ।
ਤੇ ਫਿਰ ਸ਼ਹਿਰਾਂ ਵਾਲੇ ਕਿਉਂ ਡੇਲੀ ਨਹਾਉਂਦੇ ਆ?
ਉਹ ਤਾਂ ਹੀ ਤਾਂ ਐਡੇ ਐਡੇ ਹੋਏ ਪਏ ਆ, ਉਹ ਰੋਜ਼ ਨਹਾ ਨਹਾ ਕੇ ਘਸੀ ਜਾਂਦੇ ਆ।
ਅੱਛਾ ਯਾਰ, ਜਿਹੜੇ ਕੰਮ ਆਏ ਸੀ ਉਹ ਤਾਂ ਦੱਸ ਗਏ ਨੂੰ।
ਦੱਸੋ, ਕੰਮ ਤਾਂ ਦੱਸੋ ਜੀ।
ਹਾਂ, ਗੱਲ ਤੂੰ ਕੰਮ ਜਿਹੜਾ ਆਇਆ ਸੀ ਉਹ ਦੱਸ ਯਾਰ ਤੂੰ, ਗੱਲਾਂ ਨਾ ਬਾਹਲੀਆਂ ਕਰ।
ਮੇਰਾ ਜਿਹੜਾ ਹੈਗਾ ਮਿੱਤਰ।
ਅੱਛਾ।
ਤੇ ਉਹ ਹੈਗਾ ਬਾਹਰ ਇਸ ਟਾਈਮ।
ਬਾਹਰਲੇ ਦੇਸ਼।
ਬਾਹਰਲੇ ਦੇਸ਼।
ਅੱਛਾ।
ਉਹਨੇ ਵਾਪਸ ਆਉਣਾ ਇੱਥੇ ਆਪਣੇ ਦੇਸ਼।
ਆ ਜੇ।
ਤੇ ਉਹ ਉਹ ਕਹਿੰਦਾ ਵੀ ਮੈਨੂੰ ਡੈਡੀ ਆ ਕੇ ਅੱਗੋਂ ਦੀ ਸਵਾਗਤ ਕਰੇ ਮੇਰਾ।
ਮੈਂ ਮੋਹਰ ਲਾਉਣੀ ਆ। ਤੇ ਡੈਡੀ ਉਹਦਾ ਸਵਾਗਤ ਕਰ ਦੇ।
ਤੇ ਡੈਡੀ ਉਹਦਾ ਹੈਗਾ ਹਸਪਤਾਲ 'ਚ ਤੇ ਉਹਦਾ ਹੋਣਾ ਆਪਰੇਸ਼ਨ।
ਓ ਅੱਲਾ, ਓ ਰੱਬਾ ਮਿਹਰ ਕਰ।
ਤੇ
ਕੀ ਹੋ ਗਿਆ ਉਹਦੇ ਪਿਓ ਨੂੰ?
ਉਹਦਾ ਹੋਣ ਵਾਲਾ ਆਪਰੇਸ਼ਨ। ਅੱਛਾ। ਬਵਾਸੀਰ ਹੋਇਆ ਸੀਗਾ ਉਹਨੂੰ।
ਠੀਕ ਆ, ਤੁਹਾਡੀ ਮਿਰਚਾਂ ਮੁਰਚਾਂ ਬਾਹਲੀਆਂ ਖਾਂਦਾ ਉਹ।
ਹਾਂ, ਜਿੱਦਣ ਉਹਨੇ ਆਉਣਾ, ਉਦਣ ਹੀ ਆਪਰੇਸ਼ਨ ਆ।
ਹਾਂ, ਉਹ ਤੁਹਾਡੀ ਮਾਰ।
ਤੇ ਉਹ ਮੁੰਡਾ ਜਿੱਦ ਕਰੀ ਬੈਠਾ, ਜਿਹੜਾ ਮੇਰਾ ਮਿੱਤਰ ਆ, ਵੀ ਮੇਰਾ ਡੈਡੀ ਲੈਣ ਆਵੇ ਅੱਗੋਂ ਮੈਨੂੰ।
ਤੇ ਪੁੱਤ, ਉਹਨੂੰ ਤਾਂ ਹਸਪਤਾਲ ਵਾਲਿਆਂ ਨੇ ਛੁੱਟੀ ਨਹੀਂ ਦੇਣੀ ਫਿਰ, ਉਹਦਾ ਤਾਂ ਆਪਰੇਸ਼ਨ ਆ ਜਦੋਂ।
ਛੁੱਟੀ ਮੈਂ ਉਹਦੇ ਨਾਲ ਗੱਲ ਕਰਕੇ ਆਇਆ।
ਅੱਛਾ।
10,000 ਰੁਪਈਆ।
ਠੀਕ ਆ।
ਦੋ ਸੂਟ।
ਠੀਕ ਆ।
ਇੱਕ ਕੇਲੇ ਦਰਜਨ।
ਠੀਕ ਆ।
ਤੇ ਇੱਕ ਪੇਟੀ ਸੇਬ।
ਅੱਛਾ।
ਇਹ ਕੁਛ ਮੈਂ ਕਿਹਾ ਵੀ ਤੁਸੀਂ ਤਿਆਰ ਰੱਖ ਤੇ ਬੰਦਾ ਮੈਂ ਲੈ ਕੇ ਆਉਣਾ।
ਉਹਦੀ ਥਾਂ ਤੇ ਅੱਛਾ, ਬੰਦਾ ਤੂੰ ਦੇਣਾ ਉਹਨਾਂ ਨੂੰ।
ਹਾਂ, ਉਹਦੀ ਥਾਂ ਤੇ ਬੰਦਾ ਪਾਉਣਾ।
ਅੱਛਾ, ਉਹਦੀ ਥਾਂ ਤੇ ਬੰਦਾ ਪਾ ਦੇਣਾ।
ਤੇ ਉਹ ਅੱਗੋਂ ਜਾ ਕੇ ਯਾਨੀ ਕਿ ਉਹਨੂੰ ਲੈ ਆਊਗਾ।
ਠੀਕ ਆ। ਪੁੱਤ, ਤੇ ਬੰਦਾ ਕਿਹੜਾ ਵੇਖ ਲਿਆ ਤੂੰ ਇਹੋ ਜਿਹਾ?
ਬੰਦਾ ਮੈਂ ਤੁਹਾਨੂੰ ਵੇਖੀ ਖੜਾ ਸੀ, ਤੁਹਾਨੂੰ
ਓ ਜਾ, ਮੈਂ ਚੰਗਾ ਭਲਾ, ਮੈਂ ਕਿਉਂ ਜਾਵਾਂ ਹਸਪਤਾਲ ਕਿਸੇ ਦੀ ਥਾਂ ਤੇ ਓਏ? ਇਹ ਕੋਈ ਲੁਕਣ ਮੀਚੀ ਆ ਇਹ?
ਉਹ ਨਿੱਕਾ ਜਿਹਾ ਆਪਰੇਸ਼ਨ ਆ ਬਵਾਸੀਰ ਦਾ, ਕਰਾ ਲਈਂ।
ਉਧਰੋਂ ਤਾਂ ਤੂੰ ਕਹਿਣਾ ਆਪਰੇਸ਼ਨ ਹੋਣਾ ਤੇ ਓਏ ਮੈਂ ਕਿਉਂ ਓਏ ਚੰਗਾ ਭਲਾ ਕਿਸੇ ਦੀ ਥਾਂ ਤੇ ਜਾ ਕੇ ਪਵਾਂ? ਓ ਮੇਰੇ ਸੋਨਾ ਦਾ ਟੀਕਾ ਲਾ ਦੇਣਗੇ, ਮੇਰਾ ਆਪਰੇਸ਼ਨ ਕਰ ਦੇਣਗੇ, ਜਾ ਵੱਡੇ ਤੁਹਾਡੇ।
ਤੂੰ ਬਿਨਾਂ ਸੁਣ ਤੋਂ ਲਵਾ ਲਈਂ, ਆਪਰੇਸ਼ਨ ਕਰਵਾ ਲਈਂ।
ਹੁਣ ਤੋਂ ਕਰਾ ਲਈਂ, ਪੂਰਾ ਆਪਰੇਸ਼ਨ ਹੋਣਾ ਗਾ।
ਨਿੱਕਾ ਜਿਹਾ ਆਪਰੇਸ਼ਨ, ਐਡੇ ਸਰੀਰ ਨੂੰ ਕੀ ਪਤਾ ਲੱਗਦਾ।
ਓਏ, ਉਹ ਕਿਹੜਾ ਟਾਈਮ ਸੀ ਓ ਜਿਹੜਾ ਮੈਂ ਤੁਹਾਡੇ ਨਾਲ ਮੇਰੀ ਕੋਈ ਵਾਹ ਪਿਆ ਮੇਰਾ। ਓ ਤੁਸੀਂ ਜਾਓ ਓਏ ਇੱਥੋਂ। ਓਏ ਰੱਬਾ ਖੈਰ ਕਰੀਂ। ਮੈਂ ਐਵੇਂ ਆਪਰੇਸ਼ਨ ਕਰਾ ਲਾਂ, ਤੂੰ ਕਰਾ ਲਾ ਆਪਰੇਸ਼ਨ।
ਯਾਰ, ਆਪਰੇਸ਼ਨ ਕਰਾਉਣਾ ਹੀ ਤੈਨੂੰ ਮੈਂ।
ਗੱਲ ਆ ਚਾਚਾ, ਮਾੜੀ ਜਿਹੀ ਤਾਂ ਗੱਲ।
ਮੈਂ ਤਾਂ ਉੱਥੇ ਨਾਲ ਹੋਊਂਗਾ, ਲੈ ਕੇ ਤੈਨੂੰ ਜਾਣਾ, ਬੰਦਾ ਵੀ ਵਧੀਆ ਚੁਣਨਾ।
ਲੈ ਕੇ।
ਓ ਜਾਓ ਓਏ, ਤੁਸੀਂ ਜਾ ਵੜੋ ਓਏ, ਤੁਸੀਂ ਕੀ ਲੈਣਾ, ਮੇਰਾ ਬਲੱਡ ਵਧੀ ਜਾਂਦਾ।
ਚੱਲ ਲੈ ਕੇ ਚੱਲੀਏ ਯਾਰ, ਕਰ ਖੜਾ ਇਹਨੂੰ।
ਚਲੋ ਜੀ, ਆਓ।
ਓ ਤੁਹਾਡੀ, ਮੇਰਾ ਬਲੱਡ, ਛੋਟਾ ਜਿਹਾ ਆਪਰੇਸ਼ਨ, ਛੋਟਾ ਜਿਹਾ, ਓ
ਉਹ ਨਿੱਕਾ ਜਿਹਾ ਆਪਰੇਸ਼ਨ ਆ, ਚੱਲ ਯਾਰ, ਆ ਜਾ।
ਮੈਂ ਚੰਗਾ ਭਲਾ ਆਪਰੇਸ਼ਨ ਤੁਹਾਡੀ, ਓ ਨਾ ਆਪਰੇਸ਼ਨ ਕਰਾ ਲਾ, ਆਪਰੇਸ਼ਨ ਕਰਾ ਲਾ, ਹੁਣ ਮੈਂ ਆਪਰੇਸ਼ਨ ਚੰਗਾ ਭਲਾ ਕਰਾ ਲਾਂ। ਗੱਲਾਂ, ਰੱਬਾ ਖੈਰ ਕਰ, ਕਿਹੋ ਜਿਹੇ ਮੱਥੇ ਲੱਗ ਗਏ ਤੜਕੇ ਤੜਕੇ। ਲੈ, ਕਿਸੇ ਪਿੱਛੇ ਕਹਿੰਦੇ ਤੂੰ ਆਪਰੇਸ਼ਨ ਕਰਾ ਲਾ ਚਿੱਤੜਾਂ ਦਾ, ਲੈ ਬਵਾਸੀਰ ਦਾ। ਕਮਾਲ ਆ।